ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆ Lal dairy farm. ਸੋ ਅੱਜ ਦੇ ਵੀਡੀਓ ਆਪਾਂ ਇੱਕ ਚੰਗੀ ਝੋਟੀ ਦੀ ਆਪਾਂ ਲੈ ਕੇ ਆਏ ਹਾਂ, ਤੁਹਾਡੇ ਨਾਲ ਸਾਰੀ ਆਪਾਂ ਡਿਟੇਲ ਸਾਂਝੀ ਕਰਾਂਗੇ। ਝੋਟੀ ਬਹੁਤ ਚੰਗੀ ਆ ਹਨਾ। ਸੋ ਐਡਰੈਸ ਦੱਸਣਾ ਚਾਹੁੰਦਾ ਤੁਹਾਨੂੰ ਮੈਂ। ਸੋ ਪਿੰਡ ਖੱਤਰੀਵਾਲ ਦੀ ਮੈਂ ਵੀਡੀਓ ਬਣਾ ਰਿਹਾ। ਸੋ ਜ਼ਿਲ੍ਹਾ ਪਟਿਆਲਾ ਤੇ ਤਹਿਸੀਲ ਸਮਾਣਾ ਆ ਜਾਂਦਾ ਤੇ ਜਿਹੜਾ ਨੇੜੇ ਦਾ ਸ਼ਹਿਰ ਭਵਾਨੀਗੜ੍ਹ ਆ ਜਾਂਦਾ। ਸੋ ਝੋਟੀ ਬਹੁਤ ਚੰਗੀ ਆ ਤੇ ਬਿਲਕੁਲ ਹਨਾ ਤਸੱਲੀਦਾਰ ਝੋਟੀ ਹੋਊਗੀ, ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਹੋਊਗੀ ਝੋਟੀ ਦੇ ਵਿੱਚ। ਸੋ ਦੇਖ ਸਕਦੇ ਹੋ ਝੋਟੀ ਬੈਠੀ ਆ ਤੇ ਸੂਣ ਵਾਲੀ ਝੋਟੀ ਆ। ਹਾਂ, ਤੁਹਾਡੇ ਨਾਲ ਸਾਰੀ ਡਿਟੇਲ ਤੁਹਾਨੂੰ ਕੱਲੀ ਕੱਲੀ ਚੀਜ਼ ਤੁਹਾਨੂੰ ਕਲੀਅਰ ਕਰਾ ਕੇ ਦਊਂਗਾ ਮੈਂ। ਸੋ ਦੇਖ ਸਕਦੇ ਹੋ ਝੋਟੀ ਬਹੁਤ ਚੰਗੀ ਆ। ਸੋ ਦੂਜੇ ਸੂਏ ਝੋਟੀ ਨੇ ਸੂਣਾ। ਸੋ ਕਰਮ ਵਾਲੀ ਦਾ ਜਿਹੜਾ ਲੈਵਾ ਹੈਗਾ ਬਹੁਤ ਚੰਗਾ ਲੱਗਿਆ ਹੋਇਆ। ਸੋ ਦੇਖ ਸਕਦੇ ਆਪਾਂ ਕਰਮ ਵਾਲੀ ਦਾ ਜਿਹੜਾ ਲੈਵਾ ਬਹੁਤ ਚੰਗਾ ਲੱਗਿਆ ਹੋਇਆ। ਸੋ ਹਜੇ 5-7 ਦਿਹਾੜੇ ਹਜੇ ਕੱਢਦੀ ਆ ਸੂਣ ਦੇ, ਦਿਨ ਪੂਰੇ ਕਰ ਗਈ ਪਰ 5-7 ਦਿਨ ਹਜੇ ਉੱਪਰ ਲਊਗੀ। ਚਾਰੇ ਥਣ ਦੇਖੋ, ਅਗਾੜੀ ਤੇ ਪਛਾੜੀ ਜਿਹੜੀ ਹੈਗੀ ਆ ਬਿਲਕੁਲ ਬਰਾਬਰ ਹਨ, ਚਾਰੇ ਥਣ ਬਰਾਬਰ ਪਏ ਨੇ। ਝੋਟੀ ਜਿੰਨੀ ਕੁ ਹੈਗੀ ਆ ਬਿਲਕੁਲ ਸਾਫ਼ ਆ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ। ਝੋਟੀ ਬਹੁਤ ਚੰਗੀ ਆ ਨਾ, ਚੰਗੀ ਗ੍ਰੇਡ ਦੀ ਹੈਗੀ ਆ ਝੋਟੀ। ਸੋ ਬਿਲਕੁਲ ਤਸੱਲੀਦਾਰ ਝੋਟੀ ਆ। ਸੋ ਜਿਹੜਾ ਪਹਿਲੇ ਸੂਏ ਨੇ ਦੁੱਧ ਪਾਇਆ 12 ਤੋਂ ਪਲੱਸ ਦੁੱਧ ਪਾਇਆ ਤੇ ਇਸ ਵਾਰ ਵੀ ਪੂਰੀ ਉਮੀਦ ਹੈਗੀ ਆ ਵੀ 12 ਤੋਂ ਪਲੱਸ ਹੀ ਦੁੱਧ ਪਾਊਗੀ। 12 ਕਿਲੋ ਦੀ ਗਾਰੰਟੀ ਦੇ ਕੇ ਚੱਲੂੰਗਾ। ਸੋ ਜਿਸ ਮੇਰੇ ਵੀਰ ਨੇ ਚਾਹੇ ਹਨਾ ਸੂਣ ਤੋਂ ਬਾਅਦ ਲੈ ਕੇ ਜਾਣੀ ਹੈ, 12 ਕਿਲੋ ਦੇ ਕੰਡਾ ਲਾ ਕੇ ਲੈ ਕੇ ਜਾਣਾ ਤਾਂ 12 ਕਿਲੋ ਤੇ ਕੰਡਾ ਲਿਜਾ ਸਕਦੇ ਹੋ ਲਾ ਕੇ। ਅਗਰ ਦੁੱਧ ਘੱਟ ਹੋਇਆ, ਕੋਈ ਬੰਦਾ ਵੀਰ ਮੇਰਾ ਇੱਦਾਂ ਲਿਜਾਣਾ ਚਾਹੁੰਦਾ ਤਾਂ ਤੁਸੀਂ ਇੱਦਾਂ ਵੀ ਲਿਜਾ ਸਕਦੇ ਹੋ। 12 ਕਿਲੋ ਤੋਂ ਅਗਰ ਦੁੱਧ ਘੱਟ ਹੋਇਆ ਤਾਂ ਝੋਟੀ ਵਾਪਸ ਕਰਕੇ ਪੈਸੇ ਲਿਜਾ ਸਕਦੇ ਹੋ ਹਨਾ। ਤੇ ਬਿਲਕੁਲ ਜਾਇਜ਼ ਰੇਟ ਦੇ ਵਿੱਚ ਝੋਟੀ ਹੈ ਹਨਾ। ਸੋ ਦੇਖ ਸਕਦੇ ਹੋ ਝੋਟੀ ਦੇ ਜਿਹੜੇ ਥਣ ਲੇਵਾ ਬਹੁਤ ਚੰਗਾ ਲੱਗਿਆ ਹੋਇਆ ਹਨਾ, ਚਾਰੇ ਥਣ ਬਰਾਬਰ ਨੇ। ਸੋ ਸਿੰਗਾਂ ਸੁੰਗਾਂ ਦੀ ਬਿਲਕੁਲ ਠੰਡੀ ਸੀਲ ਆ ਝੋਟੀ ਨਾ, ਬਹੁਤ ਚੰਗੀ ਆ ਕਰਮ ਵਾਲੀ। ਸੋ ਦੂਜੇ ਸੂਏ ਝੋਟੀ ਨੇ ਸੂਣਾ, ਹਜੇ 5-7 ਦਿਹਾੜੇ ਹਜੇ ਕੱਢਦੀ ਆ, ਹਜੇ ਥੱਲੋਂ ਬਹੁਤ ਬਹਾਨੇ ਨੇ। 5-7 ਦਿਹਾੜੇ ਹਜੇ ਝੋਟੀ ਕੱਢਦੀ ਆ। ਸੋ ਚੰਗੀ ਬਹੁਤ ਆ। ਸੋ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਅਗਰ ਮੇਰਾ ਵੀਰ ਕੋਈ ਵੀ ਦੂਰੋਂ ਆਉਂਦਾ ਹਨਾ ਝੋਟੀ ਲਿਜਾਣ ਵਾਸਤੇ, ਜਾਂ ਕਿਸੇ ਨੇ ਘਰੇਲੂ ਘਰੋਂ ਵੀ ਡੰਗਰ ਲੈਣੇ ਹੋਣ ਹਨਾ, ਸਾਡੇ ਤੋਂ ਨਹੀਂ ਲੈਣੇ ਜਾਂ ਕਿਸੇ ਹੋਰ ਤੋਂ ਵੀ ਲੈਣੇ ਹੋਣ ਡੰਗਰ ਹਨਾ, ਤਾਂ ਆਪਣੇ ਕੋਲ ਉਰੇ ਹਨਾ ਰਹਿਣ ਸਹਿਣ ਦਾ ਵੀ ਹੈ ਨਾ ਸਾਰਾ ਪ੍ਰਬੰਧ ਹੈਗਾ। 4 ਕਮਰੇ ਆਪਣੇ ਕੋਲ ਰਹਿਣ ਸਹਿਣ ਦੇ ਹੈਗੇ ਨੇ ਹਨਾ। ਕੋਈ ਵੀ ਆ ਕੇ ਹਨਾ ਸਾਡੇ ਕੋਲੋਂ ਹਨਾ ਕੋਈ ਇੱਕ ਡੰਗਰ, ਦੋ ਡੰਗਰ, 10 ਡੰਗਰ ਜਿਸ ਮੇਰੇ ਵੀਰ ਨੇ ਲੈਣੇ ਹੋਣ ਤਾਂ ਆਪਾਂ ਪਿੰਡਾਂ ਦੇ ਵਿੱਚੋਂ ਫਿਰ ਕੇ ਡੰਗਰ ਦਵਾ ਵੀ ਦਿੰਦੇ ਹਾਂ ਹਨਾ। ਅਤੇ ਰਹਿਣ ਦਾ, ਖਾਣ ਪੀਣ ਦਾ ਹਨਾ ਸਹਿਣ ਸਾਰਾ ਪ੍ਰਬੰਧ ਆਪਣੇ ਕੋਲ ਆਲਰੇਡੀ ਹੈਗਾ ਹਨਾ। ਸੋ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਹੈ ਨਾ। ਅਤੇ ਤੁਹਾਨੂੰ ਸਾਰੇ ਪ੍ਰਬੰਧ ਉਰੇ ਦਿੱਤਾ ਜਾਊਗਾ। ਕੋਈ ਵੀ ਮੇਰੇ ਵੀਰ ਕਾਫੀ ਆਉਂਦੇ ਨੇ ਆਪਣੇ ਕੋਲ, ਹੈ ਨਾ, ਕੋਈ ਅਲੱਗ-ਅਲੱਗ ਸਟੇਟਾਂ ਤੋਂ ਕਾਫੀ ਆਪਣੇ ਕੋਲ ਕਾਫੀ ਇੱਦਾਂ ਦੇ ਲੋਕ ਆਉਂਦੇ ਨੇ ਜਿਹੜੇ ਆਪਾਂ ਤੋਂ ਮੱਝਾਂ ਲੈ ਕੇ ਜਾਂਦੇ ਨੇ, ਹੈ ਨਾ। ਉਹਨਾਂ ਨੂੰ ਹਰ ਇੱਕ ਚੀਜ਼ ਦੀ ਜਿਹੜੀ ਫੈਸਿਲਿਟੀ ਆਪਣੇ ਕੋਲ ਦਿੱਤੀ ਹੋਈ ਆ, ਹੈ ਨਾ। 2 ਦਿਨ ਰਹੋ, 4 ਦਿਨ ਰਹੋ, 10 ਦਿਨ ਰਹੋ, ਹਫ਼ਤਾ ਰਹੋ, ਮਹੀਨਾ ਰਹੋ, ਕੋਈ ਪ੍ਰੋਬਲਮ ਨਹੀਂ, ਹੈ ਨਾ। ਅਤੇ ਬਹੁਤ ਚੰਗੀ ਝੋਟੀ ਹੈ, ਨਾ। ਅਤੇ ਜਿਸ ਮੇਰੇ ਵੀਰ ਨੇ ਝੋਟੀ ਲੈਣੀ ਹੋਵੇ ਤਾਂ ਸੂਣ ਤੋਂ ਬਾਅਦ ਵੀ ਲਿਜਾ ਸਕਦੇ ਹੋ, ਹੈ ਨਾ। ਹਜੇ 5-7 ਦਿਹਾੜੇ ਕੱਢਦੀ ਆ, ਹੈ ਨਾ। ਹਰ ਇੱਕ ਚੀਜ਼ ਦੀ ਗਰੰਟੀ ਹੋਊਗੀ, ਦੁੱਧ ਦੀ ਗਰੰਟੀ ਹੋਊਗੀ, ਹੈ ਨਾ, ਪਿੱਛੇ ਦੀ ਗਰੰਟੀ ਹੋਊਗੀ, ਥਣਾਂ ਦੀ ਗਰੰਟੀ ਹੋਊਗੀ, ਹੈ ਨਾ, ਹਰ ਇੱਕ ਚੀਜ਼ ਦੀ ਗਰੰਟੀ ਹੋਊਗੀ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ ਝੋਟੀ ਦੇ ਵਿੱਚ। ਸੋ ਜਿਸ ਮੇਰੇ ਵੀਰ ਨੇ ਲੈਣੀ ਹੋਵੇ ਤਾਂ ਤੁਸੀਂ ਲਿਜਾ ਸਕਦੇ ਹੋ ਝੋਟੀ। ਬਾਕੀ ਹੈ ਨਾ, ਆਪਣਾ YouTube channel ਹੈਗਾ ਜਿਹੜਾ lal dairy farm, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹੈ ਨਾ ਤੁਹਾਡੇ ਕੋਲ ਇੱਦਾਂ ਦੀਆਂ ਵੀਡੀਓ ਹੋਰ ਪਹੁੰਚ ਸਕਣ। ਸੋ ਬਾਕੀ ਓਕੇ ਜੀ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ। Thank you so much.